Two, three, four, five, six, seven, eight, nine, 10. Two, three, four, five, six, seven, eight, nine, 10. ਹੁਣ ਆਪਾਂ ਆਵਾਜ਼ ਨਹੀਂ ਦੇਣੀ, ਆਵਾਜ਼ ਦੇਣੀ ਹੈ। ਹੇ! ਜਦੋਂ ਪੰਚ ਆਊਗਾ ਉਦੋਂ ਆਵਾਜ਼ ਦੇਣੀ ਹੈ, ਠੀਕ ਆ? 5, 6, 7, 8, 9, 10। ਫੇਰ ਪੰਚ। ਹੱਥ ਥੱਲੇ ਕਰਕੇ ਮੈਂ ਕਿਹਾ ਨਾ ਵੀ ਹੱਥ ਉੱਥੇ ਹੀ ਰੱਖਣਾ, ਹੱਥ ਨਹੀਂ ਕਦੀ ਡਾਊਨ ਕਰਨਾ। 2, 3, 4, 5, 6, 7, 8, 9, 10। Down punch. 1, 2, 3, 4, 5, 6, 4, 5, 6, 7, 8, 9, 10। ਕਲੋਜ਼ ਆਉਣਾ, ਠੀਕ ਹੈ ਨਾ? 1, ਅਟੈਕ ਕਰੋ। ਹਾਂ, ਅਟੈਕ ਹੋਇਆ ਨਾ? ਅਟੈਕ ਦੇ ਨਾਲ ਹੁਣ ਆਪਾਂ ਇਹਨੂੰ ਡਿਫੈਂਸ ਕਰਨਾ ਪਹਿਲਾਂ। ਆ ਦੇਖੋ, ਇੱਧਰ ਦੀ ਲਿਆਉਣਾ, ਕੱਟ ਦੇਣਾ ਉਹਦਾ ਜਿਹੜਾ ਹੈਂਡ ਆ। 1, ਉੱਪਰ, ਦੂਸਰਾ ਕਰੋ। ਹਾਂ, ਆ ਹੋਇਆ ਨਾ 2, ਇਹਨੂੰ ਕਹਿੰਦੇ ਆਊਟਸਾਈਡ ਬਲੌਕ। ਦੁਬਾਰਾ ਤੋਂ। 1, ਦੂਜਾ। 1, 2, 3, ਐਦਾਂ ਬਲੌਕ ਕਰਨਾ। ਇਹ ਤਾਂ ਹੈਗਾ ਆਊਟਸਾਈਡ ਬਲੌਕ। ਹੁਣ ਕਰਨਾ ਇਨਸਾਈਡ ਬਲੌਕ। ਦੁਬਾਰਾ ਤੋਂ। ਇੱਕ ਆਪਾਂ ਬਾਹਰ ਦੀ ਕੱਢਣਾ ਇਦਾਂ, ਦੂਸਰਾ ਹੁੰਦਾ 1। ਆਪਾਂ ਆਪਣੀ ਬਾਡੀ ਨੂੰ, ਹੁਣ ਦੇਖੋ ਮੇਰੇ ਫੇਸ ਤੇ ਅਟੈਕ ਕਰ, ਓਏ ਸੁਣਿਆ ਕਰੋ, ਜੇ ਮੇਰੇ ਫੇਸ ਤੇ ਅਟੈਕ ਕਰੂਗੀ, ਜੇ ਮੈਂ ਨਹੀਂ ਵੀ ਡਿਫੈਂਡ ਕਰ ਸਕਦਾ, ਦੁਬਾਰਾ ਤੋਂ ਕਰੋ। 1, ਮੈਂ ਪਿੱਛੇ ਹੋ ਜਾਣਾ, ਉਹਦੇ ਪੰਚ ਤੋਂ ਮੈਂ ਬਚ ਜਾਣਾ, ਠੀਕ ਹੈ ਨਾ? ਇਹ ਤਾਂ ਬਚਣ ਦਾ ਇੱਕ ਹੋ ਗਿਆ, ਦੂਸਰਾ ਕਰੋ। 1, ਆਪਾਂ ਉਹਨੂੰ ਡਿਫੈਂਸ ਕਰਨਾ ਇਦਾਂ। ਅਟੈਕ, ਆ ਦੇਖੋ, ਆਪ ਪਿੱਛੇ ਹੋ ਕੇ ਜਿਹੜੀ ਬਾਂਹ ਇੱਧਰੋਂ ਲੈਣੀ ਆ, ਉਹਨੂੰ ਉੱਧਰ ਨੂੰ ਕਰ ਦੇਣਾ। ਤਕੜਾ ਜਿੱਡਾ ਮਰਜ਼ੀ ਹੋਵੇ ਬੰਦਾ, ਠੀਕ ਹੈ ਨਾ? ਅਗਰ ਤੁਸੀਂ ਅਟੈਕ ਡਿਫੈਂਸ ਕਰਦੇ ਆ ਨਾ, ਉਹਨੂੰ ਥੋੜਾ ਪਾਵਰ ਨਾਲ ਮਾਰੋ, ਜ਼ੋਰ ਦੀ ਇਦਾਂ, ਔਰ ਅੱਗੇ ਚਲੇ ਜਾਣਾ। ਦੁਬਾਰਾ ਤੋਂ ਕਰੋ, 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 ਮੈਂ ਮਾਰ ਦਿੰਦਾ। ਆ ਦੇਖੋ, ਆ ਹੋ ਗਿਆ ਇੱਧਰ, ਡਿਫੈਂਸ ਕਰ ਲਿਆ, ਮੈਂ ਆਪ ਬਚ ਗਿਆ, ਠੀਕ ਹੈ ਨਾ? ਉਸ ਤੋਂ ਬਾਅਦ ਅਟੈਕ। ਜੇ ਆਪਾਂ ਉਹਨੇ ਮਾਰਿਆ, ਆਪਾਂ ਡਿਫੈਂਸ ਕਰ ਲਿਆ, ਅਗਲਾ ਇੱਥੇ ਵੀ ਮਾਰ ਸਕਦੇ ਆ, ਇੱਥੇ ਵੀ ਮਾਰ ਸਕਦੇ, ਇਹ ਸਾਡੀ ਮਰਜ਼ੀ, ਠੀਕ ਹੈ ਨਾ? ਦੋ ਹੋ ਗਏ ਨਾ, ਆਊਟਸਾਈਡ ਤੇ ਇਨਸਾਈਡ। ਹੁਣ ਹੈਗਾ ਅੱਪਰ ਬਲੌਕ। ਦੁਬਾਰਾ ਤੋਂ ਕਰੋ, ਦੁਬਾਰਾ ਤੋਂ। ਵਾਹ, ਉੱਪਰ ਕਰ ਦੇਣਾ ਇਹਨੂੰ। ਥੱਲੇ ਇੱਥੇ ਆਏ ਨਾ, ਇਹਨੂੰ ਇੱਥੋਂ ਉੱਪਰ ਨੂੰ ਚੱਕਣਾ। ਉੱਪਰ ਨੂੰ ਚੱਕ ਕੇ ਬੋਡੀ ਪੂਰੀ ਫ੍ਰੀ ਹੋ ਗਈ। ਮੈਂ ਜੋ ਕੁਛ ਮਰਜ਼ੀ ਭਾਵੇਂ ਇੱਥੇ ਮਾਰਾਂ, ਭਾਵੇਂ ਇੱਥੇ ਮਾਰਾਂ, ਇਹ ਮੇਰੀ ਮਰਜ਼ੀ ਹੈ। ਆਪਾਂ ਬਲੌਕ ਵੀ ਕਰਨਾ, ਕਿਉਂਕਿ ਅਗਲਾ ਮਾਰੂ ਤਾਂ ਜ਼ਰੂਰ, ਆਪ ਨੂੰ ਰੋਕਣਾ ਵੀ ਆਉਣਾ ਚਾਹੀਦਾ। ਇਹ ਨਹੀਂ ਵੀ ਆਪਾਂ ਇਕੱਲਾ ਅਟੈਕ ਹੀ ਕਰੀ ਜਾਈਏ ਤੇ ਅਗਲਾ ਡਿਫੈਂਸ ਕਰੀ ਜਾਊਗਾ, ਅਗਲੇ ਨੇ ਵੱਜਣ ਹੀ ਨਹੀਂ ਦੇਣੀ। ਫਸਟਲੀ ਗੱਲ ਆ ਵੀ ਅਗਲਾ ਅਟੈਕ ਕਰੂਗਾ, ਪਹਿਲਾਂ ਰੋਕੀ ਚੱਲੋ, ਆਪਣੇ ਨਾ ਵੱਜਣ ਦਿਓ। ਜਦੋਂ ਤੁਹਾਡਾ ਮੌਕਾ ਮਿਲਦਾ ਆ, ਉਹਦੇ ਉਹਦੇ ਅਟੈਕ ਕਰ। ਸਮਝ ਲੱਗੀ ਨਾ? ਬਾਅਦ 'ਚ ਮੈਂ ਕਾਊਂਟ ਕਰੂੰਗਾ, ਜਦੋਂ 2 ਕਹੂੰਗਾ ਉਦੋਂ ਬਲੌਕ। 1, 2, ਹਾਂ, 3, 4, ਹਾਂ, ਏਦਾਂ ਬਲੌਕ ਕਰ। ਸਮਝ ਲੱਗੀ ਨਾ? ਹੁਣ ਇਕੱਠਾ ਹੀ ਬਲੋਕ ਕਰ। ਅਟੈਕ। 2, 3, 4, 5, 6, 7, ਜਦੋਂ ਵੱਜ ਗਿਆ ਲੱਤ। 2, 3, 4, 5, 6, 7, 8, ਜਾਨ ਨਾ ਮਾਰ, 9, 10।